ਬਾਲੀਵੁੱਡ ਦੇ ਸਰਤਾਜ ਧਰਮਿੰਦਰ ਦਾ ਜਨਮ ਅੱਠ ਦਸੰਬਰ ਉੱਨੀ ਸੌ ਪੈਂਤੀ ਲੁਧਿਆਣੇ ਦੇ ਨਰਸਾਲੀ ਪਿੰਡ ਵਿੱਚ ਹੋਇਆ, ਪਰ ਉਹਨਾਂ ਦਾ ਬਚਪਨ ਸਾਹਨੇਵਾਲ 'ਚ ਬੀਤਿਆ। ਧਰਮਿੰਦਰ ਦੇ ਪਿਤਾ ਦਿਓਲ ਹੈੱਡਮਾਸਟਰ ਤੇ ਮਾਤਾ ਸਤਵੰਤ ਕੌਰ ਹਾਊਸ ਵਾਈਫ ਸਨ। ਧਰਮਿੰਦਰ ਦੇ ਛੇ ਭੈਣ ਭਰਾ ਸਨ। ਸ਼ੁਰੂ ਤੋਂ ਹੀ ਧਰਮਿੰਦਰ ਦਾ ਦਿਲ ਪੜ੍ਹਾਈ 'ਚ ਘੱਟ ਤੇ ਸਿਨੇਮਾ 'ਚ ਜ਼ਿਆਦਾ ਲੱਗਦਾ। ਸਿਰਫ ਪੰਦਰਾਂ ਸਾਲ ਦੀ ਉਮਰ 'ਚ ਧਰਮਿੰਦਰ ਬਾਲੀਵੁੱਡ ਸੁਪਰਸਟਾਰ ਦਲੀਪ ਕੁਮਾਰ ਦੀ ਫਿਲਮਾਂ ਵੇਖਣ ਜਾਂਦੇ ਸਨ ਤੇ ਸ਼ੀਸ਼ੇ ਮੂਹਰੇ ਖੜ੍ਹੇ ਹੋ ਕੇ ਦਲੀਪ ਕੁਮਾਰ ਦੀ ਨਕਲ ਕਰਦੇ ਸਨ। ਜਦ ਧਰਮਿੰਦਰ ਦਾ ਮਨ ਕਿਤੇ ਨਾ ਲੱਗਿਆ ਤਾਂ ਉਹਨਾਂ ਨੇ ਆਪਣੀ ਮਾਂ ਨੂੰ ਦੱਸਿਆ ਤੇ ਮਾਂ ਨੇ ਅਰਜ਼ੀ ਭੇਜਣ ਲਈ ਕਿਹਾ। ਸਾਲ ਉੱਨੀ ਸੌ ਚੁਰੰਜਾ 'ਚ ਧਰਮਿੰਦਰ ਨਾਲ ਉਹ ਹੋਇਆ ਜਿਸ ਦੀ ਉਸ ਨੂੰ ਕਦੇ ਵੀ ਉਮੀਦ ਨਹੀਂ ਸੀ। ਦਰਅਸਲ ਇਸੇ ਸਾਲ ਧਰਮਿੰਦਰ ਦਾ ਵਿਆਹ ਉੱਨੀ ਸਾਲਾਂ ਦੀ ਉਮਰ 'ਚ ਪ੍ਰਕਾਸ਼ ਕੌਰ ਨਾਲ ਕਰ ਦਿੱਤਾ ਗਿਆ। ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ ਧਰਮਿੰਦਰ ਨੂੰ ਡ੍ਰੀਮ ਗਰਲ ਕੰਪਨੀ 'ਚ ਨੌਕਰੀ ਕਰਨ ਲਈ ਮਜਬੂਰ ਕਰ ਦਿੱਤਾ। ਉੱਨੀ ਸੌ ਅਠਵੰਜਾ 'ਚ ਫਿਲਮ ਮੈਗਜ਼ੀਨ ਫਿਲਮ ਫੇਅਰ ਨੇ ਟੈਲੈਂਟ ਹੰਟ ਮੁਕਾਬਲਾ ਕਰਵਾਇਆ। ਤੇਈ ਸਾਲ ਦੇ ਧਰਮਿੰਦਰ ਵੀ ਇਸ ਮੁਕਾਬਲੇ ਦਾ ਹਿੱਸਾ ਬਣੇ ਤੇ ਮੁੰਬਈ ਪਹੁੰਚੇ। ਵੱਡੀ ਗੱਲ ਇਹ ਸੀ ਕਿ ਇਸ ਮੁਕਾਬਲੇ 'ਚ ਬਿਮਲ ਰਾਏ ਤੇ ਗੁਰੂ ਦੱਤ ਵਰਗੇ ਵੱਡੇ ਕਲਾਕਾਰ ਨੇ ਨਵੇਂ ਨੌਜਵਾਨਾਂ ਨਾਲ ਗੱਲ ਕੀਤੀ। ਧਰਮਿੰਦਰ ਨੇ ਇਹ ਮੁਕਾਬਲਾ ਜਿੱਤ ਲਿਆ। ਇਸ ਤੋਂ ਬਾਅਦ ਡਾਇਰੈਕਟਰ ਬਿਮਲ ਰਾਏ ਨੇ ਫਿਲਮ ਬੰਦਨੀ ਲਈ ਉਹਨਾਂ ਨੂੰ ਸਾਈਨ ਕੀਤਾ। ਇਸ ਤੋਂ ਬਾਅਦ ਧਰਮਿੰਦਰ ਨੂੰ ਜ਼ਿਆਦਾ ਜਿਹੜਾ ਪਹਿਲਾ ਚੈੱਕ ਮਿਲਿਆ, ਉਹ ਕੈਸ਼ ਹੀ ਨਹੀਂ ਹੋ ਸਕਿਆ, ਕਿਉਂਕਿ ਉਹਨਾਂ ਦਾ ਚੈੱਕ ਦਾ ਖਾਤਾ ਹੀ ਨਹੀਂ ਸੀ। ਇਸ ਫਿਲਮ ਦੀ ਸ਼ੂਟਿੰਗ ਪੂਰੀ ਹੁੰਦਿਆਂ ਡੇਢ ਸਾਲ ਲੱਗ। ਉੱਨੀ ਸੌ ਸੱਠ ਤੋਂ ਅਠਾਹਠ ਤੱਕ ਧਰਮਿੰਦਰ ਨੂੰ ਜ਼ਿਆਦਾਤਰ ਰੋਮਾਂਟਿਕ ਫਿਲਮਾਂ 'ਚੋਂ ਹੀ ਕੰਮ ਕਰਨ ਦਾ ਮੌਕਾ ਮਿਲਿਆ। ਕਈ ਬਲੈਕ ਐਂਡ ਵਾਈਟ ਫਿਲਮ 'ਚੋਂ ਉਹਨਾਂ ਨੂੰ ਵੱਡੇ ਰੋਲ ਮਿਲੇ। ਉੱਨੀ ਸੌ ਛਿਆਹਠ ਨੂੰ ਮੀਨਾ ਕੁਮਾਰੀ ਨਾਲ ਆਈ ਉਹਨਾਂ ਦੀ ਫਿਲਮ ਫੂਲ ਔਰ ਪੱਥਰ ਸੁਪਰਹਿੱਟ ਹੋਈ। ਧਰਮਿੰਦਰ ਨੇ ਰਾਜਨੀਤੀ 'ਚ ਹੱਥ ਅਜ਼ਮਾਇਆ। ਧਰਮਿੰਦਰ ਬੀਕਾਨੇਰ ਤੋਂ ਐਮ ਪੀ ਚੁਣੇ ਗਏ, ਪਰ ਇਹ ਉਹਨਾਂ ਨੂੰ ਰਾਸ ਨਹੀਂ ਆਈ ਤੇ ਉਹਨਾਂ ਨੇ ਰਾਜਨੀਤੀ ਛੱਡ ਦਿੱਤੀ। ਪੰਜਾਬੀ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਹਿੰਦੀ ਕਮਾਲ ਦੀ ਸੀ। ਧਰਮਿੰਦਰ ਦਾ ਡਾਂਸ ਕਾਫੀ ਕਮਾਲ ਦਾ ਸੀ। ਉਹ ਅੱਸੀ ਸਾਲ ਦੇ ਸਨ, ਪਰ ਬਜ਼ੁਰਗ ਵਾਲੇ ਰੋਲ ਨਹੀਂ ਕਰਨਾ ਚਾਹੁੰਦੇ ਸਨ। ਉਹਨਾਂ ਦਾ ਆਪਣਾ ਮੰਨਣਾ ਸੀ ਕਿ ਕੈਮਰੇ ਹੀ ਉਹਨਾਂ ਨੂੰ ਇੱਕ ਜਵਾਨ ਬਣਾ ਕੇ ਰੱਖਿਆ ਹੈ।